ਸਤਿਗੁਰ ਨਾਨਕ ਪ੍ਰਗਟਿਆ। ਜਿੱਥੇ ਬਾਬਾ ਪੈਰ ਧਰੇ, ਦੂਜਾ ਆਸਣ ਥਾਪਣ ਸੋਆ। ਜਿੱਥੇ ਬਾਬਾ ਪੈਰ ਧਰੇ, ਦੂਜਾ ਆਸਣ ਥਾਪਣ ਸੋਆ, ਦੂਜਾ ਆਸਣ ਥਾਪਣ ਸੋਆ। ਸਤਿਗੁਰ ਨਾਨਕ ਪ੍ਰਗਟਿਆ ਭੇਟੀ, ਤੁਧ ਜਗ ਚਾਨਣ ਹੋਆ। ਭੇਟੀ, ਤੁਧ ਜਗ ਚਾਨਣ ਹੋਆ। ਸਿੱਧੀ ਆਸਣ ਸਭ ਜੁਗਤ ਦੀ, ਨਾਨਕ ਆਸਨ ਤੀਜੀ ਕੋਆ।
ਸਭ ਜਗਤ ਦੇ ਨਾਨਕ ਆਦਮ ਤੇ ਹੋਆ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੁਧ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੁਧ ਜਗ ਚਾਨਣ ਹੋਆ। ਪਾਪੀ ਤਾਰੇ ਚਾਰ ਲੱਖ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੁਧ ਜਗ ਚਾਨਣ।
ਹਾਂਜੀ ਸਰ, ਅੱਜ ਇਹ ਜੋ ਤੁਹਾਡੇ ਸਕੂਲ ਦੇ ਵਿੱਚ ਸਮਾਗਮ, ਬੱਚਿਆਂ ਦਾ ਸਮਾਗਮ ਰੱਖਿਆ ਗਿਆ ਜੀ, ਇਸ ਦੇ ਬਾਰੇ ਜਰਾ ਥੋੜ੍ਹਾ ਜਾਣਕਾਰੀ ਦਿਓ ਜੀ।
ਸੋ ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਹ ਸਮਾਗਮ ਕੌਰ ਪਬਲਿਕ ਸਕੂਲ ਕੁਰਾਲੀ ਚਨਾਲੋਂ, ਅਦਾਰਾ ਸਿੱਖ ਮਿਸ਼ਨਰੀ ਕਾਲਜ, ਜੋ ਕਿ ਪੰਥ ਦੀ ਸਰਮੌਰ ਸੰਸਥਾ ਹੈ, ਇਸ ਦੇ ਅਧੀਨ ਇਹ ਸਕੂਲ ਚੱਲ ਰਿਹਾ ਹੈ। ਇਹ ਸਕੂਲ ਦੇ ਵਿੱਚ ਅੱਜ ਜਿੱਥੇ ਸਮੂਹ ਸਿੱਖ ਜਗਤ ਨੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਪਾਂ ਮਨਾ ਕੇ ਹਟੇ ਹਾਂ, ਇਹ ਅੱਜ ਦਾ ਸਮਾਗਮ ਸਕੂਲ ਪੱਧਰ ਤੇ ਅਸੀਂ ਮਨਾ ਰਹੇ ਹਾਂ। ਇਹ ਕਈ ਦਿਨਾਂ ਦੀ ਸਾਡੀਆਂ ਸਾਰੀਆਂ ਤਿਆਰੀਆਂ ਸਾਡੇ ਬੋਰਡ ਵੱਲੋਂ, ਸਾਡੇ ਸਕੂਲ ਸਟਾਫ ਵੱਲੋਂ, ਸਾਰਿਆਂ ਨੇ ਰਲ ਮਿਲ ਕੇ ਤਿਆਰੀਆਂ ਕੀਤੀਆਂ ਨੇ, ਜਿਸ ਸੰਬੰਧ ਦੇ ਵਿੱਚ ਅੱਜ ਸਮਾਗਮ ਹੋ ਰਿਹਾ ਹੈ। ਸਭ ਤੋਂ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ, ਫਿਰ ਸਕੂਲ ਦੇ ਜਿਹੜੇ ਸਾਡੇ ਬੱਚੇ ਨੇ, ਇਹਨਾਂ ਵੱਲੋਂ ਗੁਰੂ ਨਾਨਕ ਸਾਹਿਬ ਦੇ ਸਿੱਖ ਇਤਿਹਾਸ ਬਾਰੇ ਉਹਨਾਂ ਵੱਲੋਂ ਕੀਤੀ ਗਈ ਘਾਲਣਾ, ਉਹਨਾਂ ਵੱਲੋਂ ਕਿਰਤ ਕਰੋ, ਨਾਮ ਜਪੋ ਔਰ ਵੰਡ ਕੇ ਛਕੋ, ਇਸ ਉਪਦੇਸ਼ ਨੂੰ ਗੁਰੂ ਸਾਹਿਬ ਨੇ ਜੋ ਧਾਰਨ ਕੀਤਾ ਸੀ, ਟੀਚਰਾਂ ਦੇ ਦੁਆਰਾ, ਲੈਕਚਰ ਦੁਆਰਾ, ਹੋਰ ਸਾਰਾ ਅਸੀਂ ਅੱਜ ਕਰ ਰਹੇ ਹਾਂ। ਗੁਰੂ ਕੇ ਲੰਗਰ ਵੀ ਤਿਆਰ ਕੀਤੇ ਨੇ। ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ, ਉਹਨਾਂ ਦੇ ਨਾਲ ਰਲ ਮਿਲ ਕੇ ਸਾਰਾ ਆਏ ਅੱਜ ਅਸੀਂ ਮਨਾ ਰਹੇ ਹਾਂ ਜੀ।
ਸਰ, ਇੱਕ ਤੁਹਾਡੇ ਸਕੂਲ ਦੇ ਵਿੱਚ ਅਸੀਂ ਵੀ ਤਕਰੀਬਨ ਖਾਲਸਾ ਸਕੂਲ ਦੇ ਵਿੱਚ ਪੜ੍ਹੇ ਹਾਂ ਜੀ। ਜੋ ਤੁਸੀਂ ਬਾਹਰ ਇਹ ਪ੍ਰਦਰਸ਼ਨੀ ਲਗਾਈ ਹੋਈ ਹੈ ਜੀ ਸਿੱਖ ਇਤਿਹਾਸ ਬਾਰੇ, ਯਾਨੀ ਕਿ ਹੁਣ ਸਕੂਲ ਜਿਹੜੇ ਪ੍ਰਾਈਵੇਟ ਸਕੂਲ ਨੇ, ਉਹ ਭੁੱਲਦੇ ਜਾਂਦੇ ਨੇ ਜੀ ਇਹ ਚੀਜ਼ਾਂ ਨੂੰ। ਇਹ ਤੁਹਾਡਾ ਬਹੁਤ ਹੀ ਵਧੀਆ ਉਪਰਾਲਾ ਹੈ। ਤੁਸੀਂ ਕੀ ਅਪੀਲ ਕਰਨਾ ਚਾਹੋਗੇ ਹੋਰ ਸਕੂਲਾਂ ਨੂੰ ਵੀ ਤੇ ਆਪਣੇ ਜੋ ਤੁਹਾਡੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ ਸਿੱਖ ਇਤਿਹਾਸ ਦੇ ਬਾਰੇ?
ਦੇਖੋ, ਜਿਹੜੇ ਪੰਥਕ ਅਦਾਰੇ ਨੇ, ਇਹਨਾਂ ਦਾ ਕੰਮ ਹੀ ਧਰਮ ਪ੍ਰਚਾਰ ਕਰਨਾ ਹੁੰਦਾ ਹੈ। ਇਹ ਧਰਮ ਪ੍ਰਚਾਰ ਤਕਰੀਬਨ ਇਹ ਅਸੀਂ ਤਕਰੀਬਨ ਪਿਛਲੇ ਤੀਹ ਸਾਲ ਤੋਂ ਇਹ ਪ੍ਰਦਰਸ਼ਨੀਆਂ ਦੇ ਨਾਲ ਕਰਦੇ ਆਉਂਦੇ ਹਾਂ। ਇਹਦੇ ਰਾਹੀਂ ਅਸੀਂ ਕੌਮ ਨੂੰ ਜਾਗਰਤ ਕਰਦੇ ਹਾਂ ਵੀ ਅਸੀਂ ਆਹ ਕੰਮ ਕਰਨਾ ਹੈ, ਆਹ ਕੰਮ ਨਹੀਂ ਕਰਨਾ ਹੈਗਾ। ਜੋ ਗੁਰੂ ਨਾਨਕ ਸਾਹਿਬ ਦੀ ਮਰਿਆਦਾ ਹੈ, ਸਾਡੀ ਸਿੱਖ ਕੌਮ ਦੀ ਰਹਿਤ ਮਰਿਆਦਾ ਹੈ, ਕਿਉਂਕਿ ਇਹ ਅਦਾਰਾ ਚੱਲਦਾ ਹੀ ਰਹਿਤ ਮਰਿਆਦਾ 'ਤੇ ਹੈ। ਸੋ ਇਸ ਕਰਕੇ ਅਸੀਂ ਇਸ ਸਕੂਲ ਦੇ ਵਿੱਚ ਜਿੱਥੇ ਅਸੀਂ ਬੱਚਿਆਂ ਨੂੰ ਦੁਨਿਆਵੀ ਸਿੱਖਿਆ ਦਿੰਦੇ ਹਾਂ, ਉੱਥੇ ਜਿਹੜੀ ਸਾਡੀ ਪਹਿਲੀ ਸਭ ਤੋਂ ਪਹਿਲੀ ਜਿਹੜੀ ਸਾਡੀ ਪਹਿਲ ਹੁੰਦੀ ਹੈ, ਬੱਚਿਆਂ ਨੂੰ ਧਾਰਮਿਕ ਜੀਵਨ ਦੇਣਾ, ਉਹਨਾਂ ਨੂੰ ਨੈਤਿਕ ਕਦਰਾਂ ਕੀਮਤਾਂ ਬਾਰੇ ਜਾਣਕਾਰੀ ਕਰਾਉਣਾ, ਉਹਨਾਂ ਦੇ ਅੰਦਰ ਵਿਸ਼ਵਾਸ ਪੈਦਾ ਕਰਕੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਬੱਚੇ ਧਰਮ ਦੀ ਸੇਵਾ ਕਰਦੇ, ਦੇਸ਼, ਕੌਮ, ਧਰਮ ਦੀ ਸੇਵਾ ਕਰ ਸਕਣ।
ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।